Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਇਮੀਗ੍ਰੇਸ਼ਨ ਇੱਕ ਬਹੁਤ ਭਖਦਾ ਮੁੱਦਾ ਆ। ਜਦੋਂ ਅਸੀਂ ਕੈਨੇਡਾ ਦੀ ਇਮੀਗ੍ਰੇਸ਼ਨ ਦੀ ਗੱਲ ਕਰਦੇ ਹਾਂ ਤਾਂ ਕੋਈ ਵੇਲਾ ਸੀ ਜਦੋਂ ਅਸੀਂ ਇਹ ਕਹਿੰਦੇ ਸੀ ਵੀ ਕੈਨੇਡਾ ਦੇ ਵਿੱਚ ਇਮੀਗ੍ਰੇਸ਼ਨ ਬਹੁਤ ਜ਼ਰੂਰੀ ਹੈ, ਇਮੀਗ੍ਰੇਸ਼ਨ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ। ਜੇ Immigrants ਆਉਣਗੇ, ਇੱਥੋਂ ਦੀ ਪਾਪੂਲੇਸ਼ਨ ਵਧੂਗੀ, ਕਿਉਂਕਿ ਇੱਥੋਂ ਦੀ ਪਾਪੂਲੇਸ਼ਨ ਘਟ ਰਹੀ ਆ, ਇੱਥੇ ਕੰਮ ਕਰਨ ਵਾਲੇ ਲੋਕ ਜ਼ਿਆਦਾ ਨਹੀਂ ਆ, ਜਾਂ ਬੱਚੇ ਆ ਜਾਂ ਬਜ਼ੁਰਗ ਆ, ਕੰਮ ਕਰਨ ਵਾਲਿਆਂ ਦੀ ਲੋੜ ਆ ਤੇ ਕੰਮ ਕਰਨ ਵਾਲਿਆਂ ਦੀ ਲੋੜ ਦਾ ਮਤਲਬ ਸਿੱਧਾ ਆ ਇਮੀਗ੍ਰੇਸ਼ਨ ਦੀ ਲੋੜ ਆ, ਇੱਥੇ ਲੋਕ ਬਾਹਰੋਂ ਸੱਦਣੇ ਪੈਣੇ ਆ। ਸੱਦੇ ਕੋਟੇ ਵਧੇ, 4 ਲੱਖ 5 ਲੱਖ ਦਾ ਕੋਟਾ ਹੋ ਗਿਆ ਕਿ 5 ਲੱਖ ਦੇ ਨੇੜੇ ਤੇੜੇ ਹੁਣ ਸਾਲ ਦੇ ਵਿੱਚ ਬੰਦੇ ਨੂੰ ਇੱਥੇ ਸੱਦਿਆ ਜਾਂਦਾ, ਪੱਕਾ ਕੀਤਾ ਜਾਂਦਾ। ਉੱਦਾਂ ਤੇ ਕਈ ਮਿਲੀਅਨ ਇੱਥੇ ਕੱਚਾ ਬੰਦਾ ਹੋ ਗਿਆ ਜਿਹਦਾ ਹਿਸਾਬ ਨਹੀਂ ਲੱਗ ਰਿਹਾ, ਪਰ ਪੱਕੇ ਜਿਹੜੇ ਕੀ ਕਰਨੇ ਆ ਸਰਕਾਰ ਨੇ ਉਹ 5 ਲੱਖ ਦੇ ਗੇੜ ਕਰਨੇ ਆ, ਕੁਛ ਵੱਧ ਜਾਂ ਕੁਛ ਘੱਟ, ਜਿਹੜਾ ਕਿ 3 ਸਾਲਾਂ ਲਈ ਸਰਕਾਰ ਆਪਣਾ ਪਲਾਨ ਦੇ ਦਿੰਦੀ ਆ। ਹੁਣ ਇਮੀਗ੍ਰੇਸ਼ਨ ਇੱਕ ਜ਼ਰੂਰਤ ਆ, ਇਹਦੇ 'ਚ ਕੋਈ ਦੋ ਰਾਵਾਂ ਨਹੀਂ, ਕਿਉਂਕਿ ਕੈਨੇਡਾ ਦੇ ਵਿੱਚ ਬੱਚੇ ਹੀ ਨਹੀਂ ਪੈਦਾ ਹੋ ਰਹੇ ਉਸ ਹਿਸਾਬ ਦੇ ਨਾਲ, ਜਾਂ ਨੌਜਵਾਨ ਹੀ ਹੈ ਨਹੀਂ ਜਿਹੜੇ ਕੰਮ ਕਰਨ, ਤੇ ਫਿਰ ਇਮੀਗ੍ਰੇਸ਼ਨ ਚਾਹੀਦੀ ਆ। ਇਹ ਗੱਲ ਇਕੱਲੇ ਕੈਨੇਡਾ ਲਈ ਨਹੀਂ, ਅਮਰੀਕਾ ਦੇ ਲਈ ਵੀ ਆ। ਜੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮੈਕਸੀਕੋ ਦਾ ਬਾਰਡਰ ਟੱਪ ਕੇ ਲੋਕ ਅਮਰੀਕਾ ਦੇ ਵਿੱਚ ਦਾਖਲ ਹੋ ਰਹੇ ਆ, ਅਨਡਾਕੂਮੈਂਟਡ Immigrants 10-11 ਮਿਲੀਅਨ ਅਮਰੀਕਾ ਦੇ ਵਿੱਚ ਆ, ਇਹਦੇ ਬਿਨਾਂ ਜੇ ਉਹ ਕੱਢ ਦਿੱਤੇ ਜਾਣ ਜਾਂ ਨਾ ਹੋਣ ਤਾਂ ਅਮਰੀਕਾ ਦੀ ਇਕਨੋਮੀ ਨਹੀਂ ਚੱਲ ਸਕਦੀ, ਇਹ ਵੀ ਸੱਚਾਈ ਆ। ਇਹੀ ਗੱਲ ਯੂਕੇ ਦੇ ਲਈ ਆ, ਇਹੀ ਗੱਲ ਆਸਟ੍ਰੇਲੀਆ ਦੇ ਲਈ ਆ ਤੇ ਇਹੀ ਗੱਲ ਨਿਊਜ਼ੀਲੈਂਡ ਜਾਂ ਯੂਰਪ ਦੇ ਲਈ ਆ। ਹੁਣ ਇੱਥੇ ਇੱਕ ਬੜੀ ਮਹੱਤਵਪੂਰਨ ਗੱਲ ਸਮਝਣ ਵਾਲੀ ਆ, ਇਮੀਗ੍ਰੇਸ਼ਨ ਦੇ ਸੰਬੰਧੀ ਇੱਕ ਸੋਚ ਦੇ ਵਿੱਚ ਤਬਦੀਲੀ ਆ ਰਹੀ ਆ, ਯਾਨੀ ਪਰਿਵਰਤਨ ਹੋ ਰਿਹਾ ਲੋਕਾਂ ਦੇ ਵਿੱਚ। ਆਮ ਤੌਰ ਦੇ ਉੱਤੇ ਹਰ ਇੱਕ ਦੇਸ਼ ਦੇ ਵਿੱਚ ਇੱਕ ਪਾਰਟੀ ਹੁੰਦੀ ਸੀ ਜਿਹੜੀ ਕੰਜ਼ਰਵੇਟਿਵ ਹੁੰਦੀ ਸੀ, ਜਿਹੜੀ ਥੋੜ੍ਹਾ ਜਿਹਾ ਸੈਂਟਰ ਟੂ ਰਾਈਟ ਹੁੰਦੀ ਸੀ, ਸੱਜੇ ਪਾਸੇ ਨੂੰ, ਉਹ ਇਮੀਗ੍ਰੇਸ਼ਨ ਦਾ ਵਿਰੋਧ ਕਰਦੀ ਆ। ਮੰਨ ਲਓ ਜਿਹੜੀ ਇੱਥੇ ਆਪਣੇ ਕੰਜ਼ਰਵੇਟਿਵ ਨੂੰ ਇੱਦਾਂ ਮੰਨਿਆ ਜਾਂਦਾ ਸੀ, ਅਮਰੀਕਾ ਦੇ ਵਿੱਚ ਜਿਹੜੇ ਰਿਪਬਲਿਕਨ ਨੇ ਉਹਨਾਂ ਨੂੰ ਮੰਨਿਆ ਜਾਂਦਾ ਸੀ, ਆਸਟ੍ਰੇਲੀਆ ਦੇ ਵਿੱਚ ਜਾਂ ਇੰਗਲੈਂਡ ਦੇ ਵਿੱਚ ਲੇਬਰ ਪਾਰਟੀ ਨੂੰ ਉਹਨਾਂ ਦੇ ਹੱਕ 'ਚ ਮੰਨਿਆ ਜਾਂਦਾ ਵੀ ਇਹ ਇਮੀਗ੍ਰੇਸ਼ਨ ਦੇ ਇਹ ਹੱਕ 'ਚ ਨੇ, ਦੂਜੀਆਂ ਪਾਰਟੀਆਂ ਨੂੰ ਵਿਰੋਧ 'ਚ ਮੰਨਿਆ ਜਾਂਦਾ। ਐਸੇ ਤਰ੍ਹਾਂ ਯੂਰਪ ਦੇ ਵਿੱਚ ਜਿੰਨੀਆਂ ਲੈਫਟ ਪਾਰਟੀਆਂ ਨੇ, ਖੱਬੇ ਪੱਖੀ ਨੇ, ਉਹ ਇਮੀਗ੍ਰੇਸ਼ਨ ਦੇ ਹੱਕ 'ਚ ਆ, ਦੂਜੀਆਂ ਪਾਰਟੀਆਂ ਵਿਰੋਧ ਦੇ ਵਿੱਚ ਆ। ਹੁਣ ਗੱਲ ਭਾਵੇਂ ਇਮੀਗ੍ਰੇਸ਼ਨ ਚਾਹੀਦੀ ਹੈ, ਪਰ ਪਾਰਟੀਆਂ ਦੀ ਸਟੈਂਡ ਬਦਲ ਗਿਆ। ਬਹੁਤੇ ਦੇਸ਼ਾਂ ਦੇ ਵਿੱਚ ਇੱਕ ਨਵੀਂ ਜਿਹੜੀ ਸੈਂਟਰ ਲੈਫਟ ਪੋਲੀਟੀਸ਼ੀਅਨਸ ਨੇ, ਮਤਲਬ ਕੇਂਦਰ ਤੋਂ ਥੋੜ੍ਹਾ ਜਿਹਾ ਖੱਬੇ ਪੱਖੇ ਨੂੰ ਜਿਹੜੇ ਰਾਜਨੀਤੀ ਵਾਲੇ ਨੇ, ਉਹ ਇਸ ਚੀਜ਼ ਦੇ ਨਾਲ ਮਤਲਬ ਮਾਈਗ੍ਰੇਸ਼ਨ ਦੇ ਨਾਲ ਪਿਛਲੇ ਸਮੇਂ ਦੇ ਵਿੱਚ ਉਹ ਵੀ ਕੰਸਰਨ ਹੋ ਗਏ ਆ। ਮਤਲਬ ਜਿਹੜੇ ਤਾਂ ਸੱਜੇ ਪੱਖੀ ਆ, ਜਿਵੇਂ ਇੱਥੇ ਕੈਨੇਡਾ ਦੇ ਵਿੱਚ ਸੀ, ਆਮ ਤੌਰ ਤੇ ਮੰਨਦੇ ਵੀ ਕੰਜ਼ਰਵੇਟਿਵ ਇਮੀਗ੍ਰੇਸ਼ਨ ਨਹੀਂ ਕਰਦੇ, ਮਤਲਬ ਮੰਨਿਆ ਜਾਂਦਾ, ਹਾਲਾਂਕਿ ਤੱਥ ਹੋਰ ਹੋ ਸਕਦੇ ਆ। ਉਹਨਾਂ ਦੇ ਲੀਡਰਸ਼ਿਪ ਦੀ ਦੌੜ ਦੇ ਵਿੱਚ ਜਦੋਂ ਪੀਅਰ ਪੋਲੀਐਵ ਜਿੱਤਦੇ ਆ ਤਾਂ ਉਸ ਵੇਲੇ ਸਾਰੇ ਇਹ ਕਹਿ ਰਹੇ ਆ ਕਿ ਅਸੀਂ ਜ਼ਿਆਦਾ ਇਮੀਗ੍ਰੇਸ਼ਨ ਕਰਾਂਗੇ, ਇਸ ਕਰਕੇ ਸਾਨੂੰ ਲੀਡਰ ਬਣਾਓ। ਉਹ ਇੱਧਰਲੇ ਪਾਸੇ ਨੂੰ ਜਾ ਰਹੇ ਆ। ਇੱਧਰਲੇ ਪਾਸੇ ਵਾਲੇ ਖੱਬੇ ਪੱਖੀ ਥੋੜ੍ਹੇ ਜਿਹੇ ਜਿਹੜੇ ਸੈਂਟਰ ਤੋਂ ਲਿਬਰਲ ਨੇ, ਇਹ ਹੁਣ ਇਹ ਕਹਿ ਰਹੇ ਆ ਕਿ ਅਸੀਂ ਇਮੀਗ੍ਰੇਸ਼ਨ ਨੂੰ ਰੋਕਾਂਗੇ।
ਚਾਹੇ ਉਹ ਸਟੂਡੈਂਟਸ ਦੇ ਉੱਤੇ ਕੈਪ ਕੀਤਾ, ਚਾਹੇ ਟੈਂਪਰੇਰੀ ਫੋਰਨ ਵਰਕਰ ਦੇ ਉੱਤੇ ਕੱਲ੍ਹ ਕੈਪ ਕੀਤਾ, ਚਾਹੇ ਬਾਕੀ ਚੀਜ਼ਾਂ ਸੀ। ਹੁਣ ਇਹ ਸਿਲਸਿਲਾ ਇਕੱਲੇ ਕੈਨੇਡਾ ਦੇ ਵਿੱਚ ਨਹੀਂ, ਸਾਰੀ ਦੁਨੀਆ ਦੇ ਵਿੱਚ ਐਸੇ ਤਰੀਕੇ ਦੇ ਨਾਲ ਜਾ ਰਿਹਾ। ਆਸਟ੍ਰੇਲੀਆ ਦੇ ਜਿਹੜੇ ਲੇਬਰ ਪਾਰਟੀ ਦੇ ਪ੍ਰਾਈਮ ਮਿਨਿਸਟਰ ਨੇ ਐਂਥਨੀ ਅਲਬੈਂਸ, ਉਹਨਾਂ ਨੇ ਇਹ ਕਹਿ ਦਿੱਤਾ ਕਿ ਜਿਹੜਾ ਦੇਸ਼ ਦਾ ਮਾਈਗ੍ਰੇਸ਼ਨ ਦਾ ਸਿਸਟਮ ਆ, ਇਹ ਠੀਕ ਤਰ੍ਹਾਂ ਕੰਮ ਨਹੀਂ ਕਰ ਰਿਹਾ। ਇਹਦਾ ਮਤਲਬ ਕਿਸੇ ਨਾ ਕਿਸੇ ਤਰ੍ਹਾਂ ਉੱਥੇ ਵੀ ਗੜਬੜ ਆ। ਬ੍ਰਿਟਨ ਦੇ ਜਿਹੜੇ ਨਵੇਂ ਲੇਬਰ ਪ੍ਰਾਈਮ ਮਿਨਿਸਟਰ ਨੇ ਆਪਣੇ ਕੀਰ ਸਟਾਰਮਰ, ਰਿਸ਼ੀ ਸੁਨਕ ਤੋਂ ਬਾਅਦ ਜਿਹੜੀ ਲੇਬਰ ਪਾਰਟੀ ਉੱਥੇ ਜਿੱਤੀ ਆ, ਉਹਨਾਂ ਦਾ ਵੀ ਪਿੱਛੇ ਜਿਹੇ ਬਿਆਨ ਆਇਆ ਕਿ ਸਾਨੂੰ ਮਾਈਗ੍ਰੇਸ਼ਨ ਦੇ ਉੱਤੇ ਘੱਟ ਨਿਰਭਰ ਰਹਿਣਾ ਚਾਹੀਦਾ, ਮਤਲਬ ਕੁਛ ਨਾ ਕੁਛ ਹੋਰ ਕਰਨਾ ਚਾਹੀਦਾ। ਯੂਰਪ ਵਾਲੇ ਪਾਸੇ ਆ ਜਾਓ। ਯੂਰਪ ਯੂਨੀਅਨ ਦੇ ਵਿੱਚ ਸਾਰੇ ਜਿਹੜੀ ਯੂਰਪੀਅਨ ਯੂਨੀਅਨ ਆ, ਉਹਦੇ ਵਿੱਚ ਕੱਚੇ ਬੰਦਿਆਂ ਨੂੰ ਬਾਹਰ ਕੱਢਣ ਦਾ ਕੰਮ 50% ਤੇਜ਼ ਕਰਤਾ ਇਹਨਾਂ ਨੇ। ਤੇ ਆ ਫ੍ਰੈਂਚ ਪ੍ਰੈਜ਼ੀਡੈਂਟ ਜਿਹੜੇ ਇਮੈਨੂਅਲ ਮੈਕਰੋਨ ਤੇ ਜਰਮਨ ਦੇ ਚਾਂਸਲਰ ਜਿਹੜੇ ਓਲਾਫ ਸ਼ੋਲਜ਼ ਸੀ, ਇਹਨਾਂ ਨੇ ਜਾਂ ਬ੍ਰਿਟਨ ਦੇ ਵਿੱਚ ਆ, ਇਹਨਾਂ ਸਾਰਿਆਂ ਨੇ ਇਹੀ ਕੰਮ ਕੀਤਾ। ਜਰਮਨੀ ਨੇ, ਫਰਾਂਸ ਨੇ, ਬ੍ਰਿਟਨ ਨੇ ਫਟਫਟ ਤੋਰੀ ਜਾਂਦੇ ਆ ਜਿਹੜਾ ਕੁਝ ਵੀ ਇਹ ਬਾਹਰ ਕੱਢ ਸਕਦੇ ਆ। ਅਮਰੀਕਾ ਦੇ ਵਿੱਚ ਪ੍ਰੈਜ਼ੀਡੈਂਟ ਜੋ ਬਾਈਡਨ ਤੇ ਵਾਈਸ ਪ੍ਰੈਜ਼ੀਡੈਂਟ ਕਮਲਾ ਹੈਰਿਸ, ਇਹਨਾਂ ਨੇ ਵੀ ਇੱਕ ਜਿਹੜੇ ਡੈਮੋਕ੍ਰੈਟਿਕ ਇਹ ਗਾਂਹ, ਮਤਲਬ ਇਹਨਾਂ ਨੇ ਰਾਸ਼ਟਰਪਤੀ ਵੀ ਬਣਨਾ ਆ, ਉਹਦੀ ਦੌੜ ਦੇ ਵਿੱਚ ਵੀ ਸ਼ਾਮਲ ਨੇ। ਇਹਨਾਂ ਨੇ ਇਲੀਗਲ ਮਾਈਗ੍ਰੇਸ਼ਨ ਮੈਕਸੀਕਨ ਬਾਰਡਰ ਦੇ ਉੱਤੇ ਉਹਨੂੰ ਰੋਕ ਦਿੱਤਾ, ਜਿਹੜਾ ਨੰਬਰ ਹਜੇ ਵੀ ਮੰਨਿਆ ਜਾ ਰਿਹਾ ਕਿ 80,000 ਦੇ ਨੇੜੇ ਮਹੀਨੇ ਦੇ ਵਿੱਚ ਹੋ ਜਾਂਦਾ, ਉਹ 3 ਸਾਲਾਂ ਦੇ ਵਿੱਚ ਇਸ ਵੇਲੇ ਲੋਐਸਟ ਰੇਟ ਤੇ ਆ। ਜਿਹੜੀਆਂ ਪੱਛਮੀ ਮੁਲਕਾਂ ਦੇ ਵਿੱਚ ਫੋਰਨ ਬੋਰਨ ਪੋਪੂਲੇਸ਼ਨ ਆ, ਜਿਨ੍ਹਾਂ ਦਾ ਜਨਮ ਇਹਨਾਂ ਦੇਸ਼ਾਂ ਤੋਂ ਬਾਅਦ ਹੋਇਆ, ਇਹ ਲਗਭਗ 5% ਇੱਕ ਸਾਲ ਦੀ ਜਿਹੜੀ ਰਫਤਾਰ ਦੇ ਨਾਲ 2022 ਤੋਂ ਬਾਅਦ ਦੇ ਵਿੱਚ ਵਧੀਆਂ। ਤੇ ਇਹ ਜਿਹੜਾ ਪੇਸ ਆ, ਉਹ ਹੁਣ ਜਿਹੜਾ 5% ਦੀ ਰਫਤਾਰ ਦੇ ਨਾਲ ਵਧਿਆ, ਇਹ ਪਹਿਲਾਂ ਸਿਰਫ 1.5% ਦੀ ਰਫਤਾਰ ਦੇ ਨਾਲ ਵਧ ਰਿਹਾ ਸੀ। ਜਿਹੜੇ ਸੈਂਟਰ ਲੈਫਟ ਪੋਲੀਟੀਸ਼ੀਅਨਸ ਨੇ, ਉਹ ਇਸ ਵੇਲੇ ਲੋਕਾਂ ਦੀ ਇਸ ਗੱਲ ਨੂੰ ਕਿ ਜਿਹੜੀ ਬਾਹਰੋਂ ਬੰਦੇ ਸੱਦਣ ਦੇ ਨਾਲ ਕਿਸੇ ਦੇਸ਼ ਦਾ ਬੈਨੀਫਿਟ ਹੁੰਦਾ, ਉਹਦੇ ਨਾਲ ਨੁਕਸਾਨ ਵੀ ਹੁੰਦਾ, ਇਹ ਗੱਲ ਸਾਰੇ ਮੰਨਣ ਲੱਗ ਪਏ ਆ। ਔਰ ਇੱਕ ਇੱਕ ਕਰਕੇ ਉੱਥੇ ਸਖਤੀ ਹੁੰਦੀ ਹੈ। ਸਖਤੀ ਦੀ ਉਦਾਹਰਨ ਇੱਥੋਂ ਦਿੱਤੀ ਜਾ ਸਕਦੀ ਹੈ ਵੀ ਕਿਸੇ ਵੇਲੇ ਕੈਨੇਡਾ ਦੇ ਵਿੱਚ ਫੈਮਿਲੀ ਕੇਸ ਦੇ ਵਿੱਚ ਸਾਰੇ ਹੀ ਆ ਜਾਂਦੇ ਸੀ, ਮਾਂ ਬਾਪ ਸਾਰਿਆਂ ਦਾ ਵੀਜ਼ਾ ਲੱਗ ਜਾਂਦਾ ਸੀ ਤੇ ਸਾਰੇ ਹੀ ਇੱਥੇ ਆ ਜਾਂਦੇ ਸੀ, ਛੋਟੇ ਭੈਣ ਭਰਾ ਸਾਰੇ। ਫਿਰ ਪਾਲਿਸੀ ਸਖਤ ਹੋਈਆਂ ਕਿ ਸਿਰਫ ਸਪਾਊਸ ਹੀ ਆ ਸਕਦਾ ਸੀ। ਫਿਰ ਇਹਨਾਂ ਨੇ ਕੀਤਾ ਕਿ 2 ਸਾਲ ਤੁਹਾਨੂੰ ਇਕੱਠੇ ਰਹਿਣਾ ਪਊਗਾ, ਫਿਰ ਜਿਹੜਾ ਤੁਹਾਨੂੰ PR card husband ਜਾਂ ਵਾਈਫ ਨੂੰ ਮਿਲੂਗਾ। ਫਿਰ ਖੈਰ ਉਹਦੇ ਬਾਅਦ ਦੇ ਵਿੱਚ ਉਹ ਵੀ ਰੂਲ ਟੁੱਟ ਗਿਆ। ਫਿਰ ਮਾਪਿਆਂ ਨੂੰ ਸੱਦਣ ਦੇ ਲਈ ਇਹਨਾਂ ਨੇ ਸਖਤੀ ਕਰਤੀ ਵੀ ਲੋਟਰੀ ਸਿਸਟਮ ਕਰੋ। ਹੁਣ ਆਹ ਲੋਟਰੀ ਸਿਸਟਮ ਕੱਢਿਆ, ਇਹ ਤੋਂ ਬਾਅਦ ਇਦਾਂ ਦੀਆਂ ਵੀ ਗੱਲਾਂ ਸੁਣਦੇ ਵੀ ਇਹਨਾਂ ਨੇ ਹੁਣ ਮਾਪੇ ਪੱਕੇ ਹੀ ਨਹੀਂ ਕਰਨੇ, ਇਹਨਾਂ ਨੇ ਬਸ ਆਹ ਜਿਹੜਾ ਸੁਪਰ ਵੀਜ਼ਾ ਟਾਈਪ ਆ, ਇਹ ਸਾਰਾ ਕੁਝ ਇਦਾਂ ਹੀ ਚਲਾਈ ਜਾਣਾ, ਜੋ ਕੁਝ ਆਸਟ੍ਰੇਲੀਆ ਦੇ ਵਿੱਚ ਆ ਵੀ ਤੁਸੀਂ ਮਿਨੀਮਮ ਇੰਨੀ ਅਮਾਉਂਟ ਜਮ੍ਹਾਂ ਕਰਾਓ। ਫਿਰ ਮਤਲਬ ਕੀ ਆ, ਭਾਵੇਂ ਇਹ ਸੈਂਟਰ ਲੈਫਟ ਨੇ, ਲਿਬਰਲ ਨੇ ਜਾਂ ਸੈਂਟਰ ਰਾਈਟ ਨੇ, ਕੰਜ਼ਰਵੇਟਿਵ ਨੇ, ਜਿਹੜੇ ਰਿਪਬਲਿਕਨ ਨੇ ਜਾਂ ਕੋਈ ਵੀ ਪਾਰਟੀ ਆ, ਇਹ ਸਾਰੇ ਮਾਈਗ੍ਰੇਸ਼ਨ ਨੂੰ ਹੁਣ ਦੂਜੇ ਤਰੀਕੇ ਨਾਲ ਦੇਖਣ ਲੱਗ ਪਿਆ ਵੀ ਇਹਦਾ ਫਾਇਦਾ ਹੈਗਾ। ਫਾਇਦਾ ਮਤਲਬ ਮਾਈਗ੍ਰੇਸ਼ਨ ਤੋਂ ਬਿਨਾਂ ਸਰ ਨਹੀਂ ਸਕਦਾ, ਇਹ ਸੱਦਣੇ ਆ, ਪਰ ਉਹ ਪਹਿਲਾਂ ਵਾਲੀ ਖੁੱਲ੍ਹ ਖੇਡ ਨਹੀਂ ਰਹੀ, ਉਹਨੂੰ ਇਹ ਸਾਰੇ ਸਖਤ ਕਰਨ ਲੱਗ ਪਿਆ। ਕੈਨੇਡਾ ਦੇ ਵਿੱਚ ਜਿਹੜੇ ਪੋਲੀਟੀਸ਼ੀਅਨਸ ਨੇ ਇਸ ਵੇਲੇ ਬਹੁਤ ਕਹਿ ਲਓ ਕਿ ਇਸ ਵੇਲੇ ਜਿਹੜੀ ਪਿਛਲੇ 9 ਸਾਲਾਂ ਦੇ ਵਿੱਚ ਰੈਕਰਡ ਮਾਈਗ੍ਰੇਸ਼ਨ ਹੋਈ ਆ, ਉਹ ਤੋਂ ਚਿੰਤਤ ਨੇ। ਕੈਨੇਡਾ ਦੇ ਲੋਕ ਤੜਫੇ ਪਏ ਨੇ ਇਸ ਗੱਲ ਦੇ ਨਾਲ। ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਨੇ ਅਪ੍ਰੈਲ ਦੇ ਵਿੱਚ ਕਿਹਾ ਸੀ ਕਿ ਜਿਹੜੇ ਟੈਂਪਰੇਰੀ ਗੈਸਟ ਵਰਕਰ ਨੇ ਇੱਥੇ, ਫੋਰਨ ਸਟੂਡੈਂਟਸ ਨੇ ਕੈਨੇਡਾ ਦੇ ਵਿੱਚ, ਆਊਟ ਆਫ ਕੰਟਰੋਲ ਹੋ ਚੁੱਕੇ ਆ। ਜਾਂ ਉਹਨਾਂ ਨੇ ਕਿਹਾ ਸੀ ਕਿ growing at rate far beyond what Canada ਜਿਹੜਾ ਉਹਨੂੰ ਸੋਚ ਰਿਹਾ ਸੀ ਉਹਦੇ ਬਾਰੇ, ਜੋ ਕੁਝ ਉਹਨਾਂ ਨੇ ਜਿਹੜਾ ਇਹ ਮਤਲਬ what Canada has been able to absorb, ਜਿੱਥੇ ਤੱਕ ਕਿ ਉਹਨੂੰ ਅਬਜ਼ੌਰਬ ਕਰ ਸਕਦਾ ਸੀ ਕੈਨੇਡਾ, ਉਹਦੇ ਤੋਂ ਵੀ ਸਮਝ ਤੋਂ ਬਾਹਰ। ਇਹ ਪ੍ਰਾਈਮ ਮਿਨਿਸਟਰ ਦੀ ਜਿਹੜੀ ਆਪਣੀ ਸਟੇਟਮੈਂਟ ਆ। ਹੁਣ ਜੇ ਕੈਨੇਡਾ ਦਾ ਪ੍ਰਧਾਨ ਮੰਤਰੀ ਇਹ ਕਹਿ ਰਹੇ ਆ ਕਿ ਆਊਟ ਆਫ ਕੰਟਰੋਲ ਜਾਂ growing at a rate beyond what Canada has able to absorb, ਇਹ ਸਾਰਾ ਕੁਝ ਦੱਸਦਾ ਆ ਕਿ ਕਿਤੇ ਨਾ ਕਿਤੇ ਇਮੀਗ੍ਰੇਸ਼ਨ ਦੇ ਵਿੱਚ ਦੁਨੀਆ ਪੱਧਰ ਦੇ ਉੱਤੇ ਤਬਦੀਲੀਆਂ ਆ ਰਹੀਆਂ, ਲੋਕ ਮਾਈਗ੍ਰੇਟ ਹੋਣਗੇ, ਐਸੇ ਤਰ੍ਹਾਂ ਹੀ ਹੁੰਦੇ ਰਹਿਣਗੇ, ਪਰ ਇਹਨਾਂ ਦੇ ਵਿੱਚ ਤਬਦੀਲੀਆਂ ਆਉਣਗੀਆਂ। ਜਾਂ ਤਾਂ ਇਹ ਪੱਕੇ ਨਹੀਂ ਕਰਨਗੇ, ਜਿੱਦਾਂ ਮਾਪਿਆਂ ਲਈ ਸੁਪਰ ਵੀਜ਼ਾ ਆ ਤੇ ਇਦਾਂ ਹੀ ਅਮਰੀਕਾ ਦੇ ਵਿੱਚ ਪਤਾ ਆ ਵੀ ਇਹ ਸਾਰੇ ਕੱਚੇ ਆ, ਇਹ ਸਾਰੇ ਅਨਡਾਕੂਮੈਂਟਡ ਆ, ਉਹਨਾਂ ਨੂੰ ਰਾਈਟਸ ਵਗੈਰਾ ਸਾਰੇ ਦੇਈ ਜਾਣਗੇ ਵੀ ਤੁਸੀਂ ਘਰ ਲੈ ਲਓ, ਤੁਸੀਂ ਆਹ ਕਰ ਲਓ, ਪਰ ਰਹਿਣਗੇ ਅਨਡਾਕੂਮੈਂਟਡ ਹੀ, ਕੇਸ ਤੁਹਾਡੇ 10-10 ਸਾਲ ਚੱਲੀ ਜਾਣਗੇ। ਲੱਗਦਾ ਇਹ ਆ ਕਿ ਜਿਹੜੇ ਮਾਈਗ੍ਰੇਸ਼ਨ ਕੰਸਰਨ ਨੇ ਇਹ ਵੱਡੇ ਨੇ ਇਸ ਵੇਲੇ। ਅਮਰੀਕਾ ਐਕਸ਼ਨ ਲੈ ਰਿਹਾ, ਇੰਗਲੈਂਡ ਐਕਸ਼ਨ ਲੈ ਰਿਹਾ, ਆਪਣਾ ਆਸਟ੍ਰੇਲੀਆ ਐਕਸ਼ਨ ਲੈ ਰਿਹਾ, ਕੈਨੇਡਾ ਇਸ ਮਾਮਲੇ ਦੇ ਉੱਤੇ ਸਖਤ ਹੋਇਆ। ਜਿੰਨੀ ਕੈਨੇਡਾ ਦੇ ਵਿੱਚ ਡੈਪੋਟੇਸ਼ਨਸ ਪਿਛਲੇ ਸਾਲ ਦੇ ਵਿੱਚ ਹੋਈਆਂ, ਉਹ ਵੀ ਰੈਕਰਡ ਆ। ਸ਼ਾਇਦ ਉਹਨਾਂ ਖਬਰਾਂ ਵੱਲ ਕਦੇ ਧਿਆਨ ਨਹੀਂ ਦਿੱਤਾ। ਸਭ ਤੋਂ ਵੱਧ ਡਿਪੋਰਟ ਕੀਤੇ ਗਏ ਆ ਪਿਛਲੇ ਸਾਲ ਦੇ ਵਿੱਚ ਲੋਕ ਇੱਥੇ ਕੈਨੇਡਾ ਦੇ ਵਿੱਚੋਂ। ਆਉਣ ਵਾਲੇ ਸਮੇਂ ਦੇ ਵਿੱਚ ਸਿਰਫ ਕੈਨੇਡਾ ਨਹੀਂ, ਪੂਰੀ ਦੁਨੀਆ ਦੇ ਵਿੱਚ ਮਾਈਗ੍ਰੇਸ਼ਨ ਜਿਹੜੀ ਆ ਉਹ ਔਖੀ ਹੋ ਰਹੀ ਹੈ। ਕੱਲ੍ਹ ਅਸੀਂ ਅਮਰੀਕਾ ਦੀ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਸੀ ਕਿ ਵਾਈਸ ਪ੍ਰੈਜ਼ੀਡੈਂਟ ਉੱਥੋਂ ਦੇ ਕਮਲਾ ਹੈਰਿਸ, ਉਹਨਾਂ ਨੇ ਆਪਣਾ ਰਨਿੰਗ ਮੇਟ ਸਾਬਕਾ US ambassador ਜਿਹੜਾ ਰਨਿੰਗ ਮੇਟ ਸਿਲੈਕਟ ਕੀਤਾ ਆ। ਇਸ ਚੀਜ਼ ਨੂੰ ਜਿਹੜੇ ਇਸ ਮਾਮਲੇ ਦੇ ਵਿੱਚ ਜਿਹੜੇ ਜਿਹੜੇ ਸਾਬਕਾ US ambassador to Canada ਨੇ ਬਰੂਸ ਹੇਮਨ, ਉਹਨਾਂ ਦਾ ਇੱਕ ਬਿਆਨ ਆਇਆ, ਉਹ ਬਿਆਨ ਬਹੁਤ ਚਰਚਾ ਦੇ ਵਿੱਚ ਆ। ਬਰੂਸ ਹੇਮਨ ਜਿਹੜੇ ਉਹ ਇਹ ਕਹਿ ਰਹੇ ਆ ਕਿ ਇਹ ਬਹੁਤ ਸਹੀ ਜੋੜੀ ਆ ਵੀ ਜਿਹੜੇ ਪ੍ਰੈਜ਼ੀਡੈਂਟ ਹੋਵੇ ਕਮਲਾ ਹੈਰਿਸ ਤੇ ਵਾਈਸ ਪ੍ਰੈਜ਼ੀਡੈਂਟ ਹੋਣ ਟਿਮ ਵਾਲਜ਼, ਜਿਹੜੇ ਕਿ ਉਹਨਾਂ ਨੇ ਕੱਲ੍ਹ ਪਿਕ ਕੀਤੇ ਆ ਮਿਨੀਸੋਟਾ ਦੇ ਗਵਰਨਰ। ਇਹ ਬਰੂਸ ਹੇਨਸ ਦੇ ਕਹਿਣ ਅਨੁਸਾਰ, ਬਰੂਸ ਹੇਨਸ ਜਿਹੜੇ ਕਿ ਸਾਬਕਾ US ambassador to Canada ਸੀ, ਇਹਨਾਂ ਨੇ ਸਾਫ਼ ਤੌਰ ਦੇ ਉੱਤੇ ਕਿਹਾ ਵੀ ਅਸਲ ਦੇ ਵਿੱਚ ਕਮਲਾ ਹੈਰਿਸ ਤੇ ਟਿਮ ਵਾਲਸ ਦੀ ਟੀਮ ਕੈਨੇਡੀਅਨ ਟੀਮ ਆ। ਇਹ ਕੈਨੇਡਾ US relations ਦੇ ਲਈ ਪਰਫੈਕਟ ਟੀਮ ਆ। ਇਹਨਾਂ ਨੇ ਜਿਹੜਾ ਹੈਰਿਸ ਨੇ ਜਦੋਂ ਹੀ ਮਿਨੀਸੋਟਾ ਦੇ ਗਵਰਨਰ ਟਿਮ ਵਾਲਸ ਦਾ ਨਾਮ ਵਾਈਸ ਪ੍ਰੈਜ਼ੀਡੈਂਟ ਦੇ ਉਮੀਦਵਾਰ ਦੇ ਲਈ ਡੈਮੋਕ੍ਰੈਟਿਕ ਟਿਕਟ ਦੇ ਲਈ ਅਨਾਉਂਸ ਕੀਤਾ ਸੋਸ਼ਲ ਮੀਡੀਆ ਦੇ ਉੱਤੇ, ਪਰਸੋਂ ਮੰਗਲਵਾਰ ਸਵੇਰੇ ਇਹਨਾਂ ਨੇ ਅਨਾਉਂਸ ਕਰ ਦਿੱਤਾ ਸੀ। ਉਹਦੇ ਤੋਂ ਬਾਅਦ ਹੁਣ ਜਿਹੜੀ ਇਹ ਗੱਲਬਾਤ, ਮਤਲਬ ਇਹ ਕੈਨੇਡਾ ਦੇ ਲਈ ਬਹੁਤ ਸੂਤ ਬਹਿੰਦੇ ਆ ਕੈਨੇਡਾ ਦੇ ਲਈ, ਕਿਉਂਕਿ ਕਮਲਾ ਹੈਰਿਸ ਦਾ ਮੌਂਟਰੀਅਲ ਦੇ ਨਾਲ ਬਹੁਤ ਨੇੜੇ ਦਾ ਸੰਬੰਧ ਆ। ਇਹ ਉੱਥੇ ਬੜਾ ਇਹਨਾਂ ਨੇ ਬਚਪਨ ਦੇ ਵਿੱਚ ਲੰਬਾ ਸਮਾਂ ਉੱਥੇ ਗਰੋ ਅਪ ਉੱਥੇ ਹੋਏ ਆ ਤੇ ਇਹ ਜਿਹੜੇ ਵਾਲਸ ਹੈਗੇ ਆ ਇਹ ਵੀ ਬਿਲਕੁਲ ਨਾਲ ਲੱਗਦੇ ਆ ਸਾਡੇ ਤੇ ਟਰੇਡ ਜਿੱਥੇ ਜ਼ਿਆਦਾ ਮਿਨੀਸੋਟਾ ਦੇ ਨਾਲ ਜਿਹੜਾ ਕੈਨੇਡਾ ਦਾ ਪਾਰਟਨਰ ਆ ਉੱਥੇ ਬਹੁਤ ਨੇੜੇ ਦਾ ਸੰਬੰਧ ਆ। ਉਹਨਾਂ ਨੇ ਕਿਹਾ ਕਿ this is the Canada team, ਇਹ ਕੈਨੇਡਾ ਟੀਮ ਆ। ਜਿਹੜੇ ਵਾਲਸ ਸਾਬਕਾ ਟੀਚਰ ਨੇ, ਪਹਿਲਾਂ ਇਹ ਕੋਚ ਰਹੇ ਆ, ਫਿਰ ਗਵਰਨਰ ਵੀ ਰਹੇ ਮਿਨੀਸੋਟਾ ਦੇ 2018 ਤੋਂ। ਤੇ ਕਿਉਂਕਿ ਮਿਨੀਸੋਟਾ ਜਿਹੜਾ ਆ ਉਹ 885 ਕਿਲੋਮੀਟਰ ਬਾਰਡਰ ਕੈਨੇਡਾ ਦੇ ਨਾਲ ਸ਼ੇਅਰ ਕਰਦਾ, ਸੋ ਬਾਰਡਰ ਸਟੇਟ ਆ, ਕੈਨੇਡਾ ਦੇ ਨਾਲ ਬਾਰਡਰ ਸ਼ੇਅਰ ਕਰਦਾ। ਟਿਮ ਵਾਲਜ਼ ਉੱਥੇ ਦੇ ਗਵਰਨਰ ਰਹੇ ਆ। ਇਹ ਕੈਨੇਡਾ ਵਾਲੇ ਮਸਲੇ ਨੂੰ ਜ਼ਿਆਦਾ ਚੰਗੀ ਤਰ੍ਹਾਂ ਸਮਝਦੇ ਆ ਤੇ ਇਸ ਪਾਸੇ ਫਾਇਦਾ ਕਰਕੇ। ਦੂਜੇ ਪਾਸੇ ਡੋਨਲਡ ਟਰੰਪ ਤੇ ਤੁਹਾਨੂੰ ਪਤਾ ਵੀ ਥੋੜ੍ਹੇ ਜਿਹੇ ਕੈਨੇਡੀਅਨ, ਇੱਥੋਂ ਤੱਕ ਕਿ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੀ ਉਹਨਾਂ ਤੋਂ ਥੋੜ੍ਹੇ ਜਿਹੇ ਔਖੇ ਨੇ ਬਈ ਜੇ ਉਹ ਆ ਗਏ ਤਾਂ ਗੱਲ ਉਨੀ ਜ਼ਿਆਦਾ ਸਿੱਧੀ ਨਹੀਂ ਰਹਿਣੀ, ਉਨੀ ਜ਼ਿਆਦਾ ਮਤਲਬ ਅਮਰੀਕਾ ਦੇ ਵਿੱਚ ਡੋਨਲਡ ਟਰੰਪ ਦਾ ਜਿੱਤਣਾ ਕੈਨੇਡਾ ਦੀ ਲਿਬਰਲ ਪਾਰਟੀ ਦੇ ਸੂਤ ਨਹੀਂ ਬਹਿੰਦਾ। ਇਹਨਾਂ ਨੂੰ ਥੋੜ੍ਹਾ ਜਿਹਾ ਇਸ ਗੱਲ ਦੇ ਉੱਤੋਂ ਇਤਰਾਜ਼ ਆ ਜਾਂ ਫਰਕ ਆ। ਤੇ ਹੁਣ ਜਿਹੜਾ ਕਿ ਬਰੂਸ ਹੇਮਨ ਦਾ ਵੀ ਬਿਆਨ ਆਇਆ ਵੀ this is Canada team, ਵੀ ਇਹ ਜਿਹੜੀ ਕਮਲਾ ਹੈਰਿਸ ਤੇ ਟਿਮ ਵਾਲਜ਼ ਉਹਨਾਂ ਦੇ ਵਾਈਸ ਪ੍ਰੈਜ਼ੀਡੈਂਟ ਦੇ ਉਮੀਦਵਾਰ ਨੇ, ਇਹ ਕੈਨੇਡਾ ਟੀਮ ਆ। ਕੈਨੇਡਾ ਦਾ ਬਹੁਤ ਇਹ ਇਲੈਕਸ਼ਨ ਭਾਵੇਂ ਅਮਰੀਕਾ ਦੇ ਵਿੱਚ ਹੋ ਰਹੀ ਆ, ਇਹਦਾ ਕੈਨੇਡਾ ਦੇ ਉੱਤੇ ਬਹੁਤ ਅਸਰ ਪੈਣਾ। ਮਤਲਬ ਅੰਟੈਰੀਓ ਤੇ ਮਿਨੀਸੋਟਾ ਦਾ ਹੀ ਆਪਸ ਦੇ ਵਿੱਚ ਬਿਲੀਅਨ ਡਾਲਰ ਦਾ ਟ੍ਰੇਡ ਆ ਹਰ ਸਾਲ ਦੇ ਵਿੱਚ। ਅੰਟੈਰੀਓ ਤੇ ਮਿਨੀਸੋਟਾ ਜਿਹੜਾ ਐਡਾ ਵੱਡਾ ਬਾਰਡਰ ਇਹਨਾਂ ਦਾ ਆਪਸ ਦੇ ਵਿੱਚ ਲੱਗਦਾ ਆ, ਇਹਨਾਂ ਦਾ ਹੀ ਟ੍ਰੇਡ ਬਹੁਤ ਵੱਡਾ ਆਪਸ ਦੇ ਵਿੱਚ ਹੈਗਾ। ਪੂਰੇ ਜਿਹੜੇ ਕੈਨੇਡਾ ਦਾ ਅਮਰੀਕਾ ਦੇ ਨਾਲ ਲੈਣ ਦੇਣ ਬਹੁਤ ਵੱਡਾ ਆ। ਸੋ ਜਿਹੜੇ ਟਰੰਪ ਨੇ ਉਹਨਾਂ ਦੀ ਸੁਰ ਥੋੜ੍ਹੀ ਜਿਹੀ ਵੱਖਰੀ ਆ। ਜਿਹੜੇ ਡੋਨਲਡ ਟਰੰਪ ਨੇ ਉਹ ਬਹੁਤ ਹੀ ਜ਼ਿਆਦਾ ਕੈਨੇਡਾ ਬਾਰੇ ਚਿੰਤਾ ਨਹੀਂ ਕਰਦੇ ਤੇ ਜਿਹੜੇ ਫਿਰ ਵੀ ਉਹਨਾਂ ਦੇ ਨਾਲ ਇਹਨਾਂ ਨੇ ਕੰਮ ਕੀਤਾ, ਪਰ ਹੁਣ ਇਸ ਟੀਮ ਨੂੰ ਜਿਹੜੀ ਕੈਨੇਡਾ ਟੀਮ ਕਿਹਾ ਜਾ ਰਿਹਾ ਕਿ ਕੈਨੇਡਾ ਦੇ ਲਈ ਇਹ ਠੀਕ ਬਹਿੰਦੀ ਆ। ਤੇ ਇਹ ਵੀ ਆਪਾਂ ਨੂੰ ਪਤਾ ਕਿ ਬਹੁਤ ਸਟਰੋਂਗ ਪਾਰਟਨਰਸ਼ਿਪ ਆ ਕੈਨੇਡਾ ਤੇ ਅਮਰੀਕਾ ਦੀ। ਅਮਰੀਕਾ ਤੇ ਕੈਨੇਡਾ ਇੱਕ ਸਭ ਤੋਂ ਵੱਡੇ ਜਿਹੜੇ ਟ੍ਰੇਡਿੰਗ ਰਿਲੇਸ਼ਨਸ਼ਿਪ ਨੇ ਦੁਨੀਆ ਦੇ ਵਿੱਚ, ਉਹਨਾਂ ਦੇ ਵਿੱਚੋਂ ਇੱਕ ਆਉਂਦੇ ਆ। ਲਗਭਗ 600 ਬਿਲੀਅਨ ਦਾ ਸਮਾਨ ਜਿਹੜਾ ਸਾਲ ਦੇ ਵਿੱਚ ਇੱਧਰੋਂ ਉੱਧਰ ਜਾਂਦਾ। ਨਾਫਟਾ ਤੇ ਜਿਹੜਾ USMCA ਆ, ਜਿਹੜਾ ਇਹ ਜਿਹੜੇ North American Free Trade Agreement, ਜਿਹਨੂੰ ਨਾਫਟਾ ਕਹਿੰਦੇ ਆ, ਇਹਨੂੰ ਬਾਅਦ ਦੇ ਵਿੱਚ ਰਿਪਲੇਸ ਕਰਤਾ ਸੀ United States Mexico Canada agreements ਦੇ ਨਾਲ, USMCA ਦੇ ਨਾਲ 2020 ਦੇ ਵਿੱਚ। ਇਸੇ ਤਰ੍ਹਾਂ ਹੀ ਜਿਹੜਾ ਇੰਪੋਰਟ ਤੇ ਐਕਸਪੋਰਟ ਆ, ਕੈਨੇਡਾ ਦੇ ਵਿੱਚੋਂ ਬਹੁਤ ਕੁਛ ਜਿਹੜਾ ਆ ਐਕਸਪੋਰਟ ਮਾਰਕੀਟ ਆ, ਜਿਹੜਾ US Canada ਦੀ ਲਾਰਜੈਸਟ ਟ੍ਰੇਡਿੰਗ ਪਾਰਟਨਰ ਆ, ਲਗਭਗ 75% ਕੈਨੇਡਾ ਦੀ ਐਕਸਪੋਰਟ ਦਾ। ਐਨਰਜੀ ਟ੍ਰੇਡ ਹੁੰਦਾ ਦੋਹਾਂ ਦੇ ਵਿੱਚ। ਇਹਦੇ ਵਿੱਚ ਜਿਹੜਾ ਰਿਸ਼ਤਾ ਹੈ ਇਹਨਾਂ ਦਾ ਆਪਸ ਦੇ ਵਿੱਚ, ਕੈਨੇਡਾ ਜਿਹੜਾ ਇੱਕ ਵੱਡਾ ਸਪਲਾਇਰ ਆ ਆਇਲ ਦਾ ਇਹਨਾਂ ਨੂੰ US ਨੂੰ, ਜਾਂ ਜਿਹੜੀਆਂ ਹੋਰ ਜਿਹੜੇ ਇਲੈਕਟ੍ਰਿਕ ਪਾਵਰ ਗ੍ਰਿਡਸ ਨੇ, ਉਹਨਾਂ ਚੀਜ਼ਾਂ ਲਈ। ਇਕਨੋਮੀ ਇਹਨਾਂ ਦੀ ਆਪਸ ਦੇ ਵਿੱਚ ਬਹੁਤ ਜ਼ਿਆਦਾ ਇੰਟੈਗਰੇਟਡ ਆ। ਐਗਰੀਕਲਚਰ ਟ੍ਰੇਡ ਬਹੁਤ ਆ ਦੋਵਾਂ ਦੇਸ਼ਾਂ ਦੇ ਵਿੱਚ, ਇੱਕ ਦੂਜੇ ਨੂੰ ਫਾਇਦਾ ਹੁੰਦਾ ਐਗਰੀਕਲਚਰ ਦੇ ਵਿੱਚ। US market ਦੇ ਪ੍ਰੋਡਕਟ ਇੱਧਰ ਆਉਂਦੇ ਆ, ਇੱਧਰਲੇ ਉੱਧਰ ਜਾਂਦੇ ਆ। ਬਾਰਡਰ ਸਿਕਿਉਰਿਟੀ ਦੇ ਉੱਤੇ ਬਹੁਤ ਵੱਡੀ ਕੋਆਪਰੇਸ਼ਨ ਆ। ਜਿਹੜਾ ਅਮਰੀਕਾ ਆ, ਇਹਨਾਂ ਦੇ ਇਹ ਦੋਵੇਂ ਆਪਸ ਵਿੱਚ ਬਾਰਡਰ ਸਿਕਿਉਰਿਟੀ ਦੇ ਉੱਤੇ ਬਹੁਤ ਨੇੜਿਓਂ ਕੰਮ ਕਰਦੇ ਆ। ਕਈ ਜਿਹੜਾ ਇਹਨਾਂ ਦਾ ਡਿਸਪਿਊਟ ਰੈਜ਼ੋਲੂਸ਼ਨ ਮੈਕੈਨਿਜ਼ਮ ਆ। ਸੋ ਤਾਂ ਉਧਰਲੇ ਪਾਸੇ ਡੈਮੋਕਰੈਟਸ ਦਾ ਜਿੱਤਣਾ ਕੈਨੇਡਾ ਦੇ ਲਈ ਫਾਇਦੇਮੰਦ ਦੱਸਿਆ ਜਾ ਰਿਹਾ। ਅਗਲੀ ਖਬਰ ਇੱਕ ਔਰਤ ਲੇ ਮੈਕਲਿਓਡ ਬਾਰੇ ਆ। ਉਹਦਾ ਲਾਸੂਟ, ਉਹਨੇ ਸੂ ਕੀਤਾ ਆਪਣੇ EMPLOYER ਨੂੰ, ਆਪਣੀ ਕੰਪਨੀ ਨੂੰ, ATCO ਐਟਕੋ, ਤੇ ਇੱਕ ਵਿਅਕਤੀ ਜਿਹਦਾ ਨਾਮ ਡੈਰਲ ਬ੍ਰਾਇਨ ਟੈਨੈਂਟ ਦੱਸਿਆ ਜਾ ਰਿਹਾ, 18 ਮਿਲੀਅਨ ਡਾਲਰ ਦੇ ਲਈ ਸੈਕਸੁਅਲ ਅਸੌਲਟ ਤੇ ਗਲਤ ਤਰੀਕੇ ਨਾਲ ਨੌਕਰੀਓਂ ਕੱਢਣ ਦੇ ਲਈ। ਹਰ ਇੱਕ ਵਿਅਕਤੀ ਦੇ ਕੈਨੇਡਾ ਦੇ ਵਿੱਚ ਆਪਣੇ ਅਧਿਕਾਰ ਨੇ। ਜੇ ਉਹਨਾਂ ਅਧਿਕਾਰਾਂ ਦੀ ਕੋਈ ਵੀ ਉਲੰਘਣਾ ਕਰਦਾ, ਭਾਵੇਂ ਉਹਦੀ ਕਿੱਡੀ ਵੀ ਵੱਡੀ ਕੰਪਨੀ ਨਾ ਹੋਵੇ, ਉਹਦੇ ਉੱਤੇ ਕੇਸ ਹੋ ਸਕਦਾ। ਤੇ ਇਹ ਕੇਸ ਜਿਹੜਾ ਇਸ ਔਰਤ ਨੇ ਕੀਤਾ, ਇਹ 18 ਮਿਲੀਅਨ ਡਾਲਰ ਦਾ ਆ। ਹੋਇਆ ਕੀ ਸੀ? ਮੈਕਲਿਓਡ ਨੇ ਇਹ ਦੱਸਿਆ ਕਿ ਉਹਨੂੰ ਡਰੱਗ ਦਿੱਤੀ ਗਈ ਤੇ ਸੈਕਸੁਅਲੀ ਅਸੌਲਟ ਕੀਤਾ ਗਿਆ ਕੈਂਪ ਦੇ ਕੁੱਕ ਦੁਆਰਾ। ਜਿਹੜਾ ਟੈਨੈਂਟ ਆ, ਉਹ ਉੱਥੇ ਰਿਮੋਟ ਵਰਕ ਕੈਂਪ ਦੇ ਵਿੱਚ ਅਲਬਰਟਾ ਦੇ ਨਾਰਥ ਵਿੱਚ, ਉੱਤਰੀ ਹਿੱਸੇ ਦੇ ਵਿੱਚ 2008 ਦੇ ਵਿੱਚ ਕੰਮ ਕਰਦਾ ਸੀ। ਟੈਨੈਂਟ ਜਿਹੜਾ ਆ, ਉਹਨੂੰ ਚਾਰਜ ਕੀਤਾ ਗਿਆ ਸੀ, ਪਰ ਉਹਨੂੰ ਗਿਲਟੀ ਨਹੀਂ ਕੀਤਾ ਗਿਆ 2021 ਦੇ ਵਿੱਚ। RCMP ਨੇ ਬਾਅਦ ਦੇ ਵਿੱਚ ਮਾਫੀ ਮੰਗੀ ਸੀ ਕਿ ਅਸੀਂ ਇਸ ਕੇਸ ਨੂੰ, ਇਸ ਇਨਵੈਸਟੀਗੇਸ਼ਨ ਨੂੰ ਠੀਕ ਤਰ੍ਹਾਂ ਨਹੀਂ ਕਰ ਸਕੇ। ਹੁਣ DNA evidence ਬਾਅਦ ਦੇ ਵਿੱਚ ਸਾਹਮਣੇ ਆਇਆ ਸੀ, ਉਹਦੇ ਵਿੱਚ ਇਹ ਪਤਾ ਲੱਗਿਆ ਸੀ ਕਿ ਜਿਹੜਾ ਮੈਕਲਿਓਡ ਆ, ਉਹਨੂੰ ਟੈਸਟ ਕੀਤਾ ਗਿਆ, ਪਰ ਦੂਜੇ ਨੂੰ, ਟੈਨਟ ਨੂੰ ਟੈਸਟ ਨਹੀਂ ਕੀਤਾ ਗਿਆ, ਹਾਲਾਂਕਿ ਦਹਾਕਾ ਲੰਘਣ ਤੋਂ, 10 ਸਾਲ ਲੰਘਣ ਤੋਂ ਬਾਅਦ ਵੀ। ਆਰਸੀਐਮਪੀ ਨੇ ਇਹ ਗੱਲ ਮੰਨੀ ਕਿ ਜਿਹੜੀ ਇਨਵੈਸਟੀਗੇਸ਼ਨ ਆ ਉਹ ਠੀਕ ਤਰੀਕੇ ਦੇ ਨਾਲ ਨਹੀਂ ਹੋਈ ਤੇ ਜਿਸ ਤਰੀਕੇ ਦੇ ਨਾਲ ਹੋਣੀ ਚਾਹੀਦੀ ਸੀ। ਮੈਕਲਿਓਡ ਨੂੰ 14 ਮਿਲੀਅਨ ਡਾਲਰ ਦਾ ਕਲੇਮ ਕੀਤਾ ਗਿਆ ਕੰਪਨੀ ਦੇ ਉੱਤੇ ਇਹਨੇ ਕਿ ਤੁਸੀਂ ਮੈਨੂੰ ਗਲਤ ਨੌਕਰੀ ਤੋਂ ਕੱਢਿਆ ਰੋਂਗਫੁਲ ਟਰਮੀਨੇਸ਼ਨ ਦੇ ਲਈ, ਤੇ 4 ਮਿਲੀਅਨ ਜਿਹੜਾ ਆ, 4 ਮਿਲੀਅਨ ਟੈਨੈਂਟ ਦੇ ਉੱਤੇ ਉਹਦੇ ਅਸੌਲਟ ਦੇ ਲਈ। ਸੋ ਜਿੱਥੇ ਉਹ ਕੰਮ ਕਰਦੀ ਸੀ, ਜਿਨ੍ਹਾਂ ਹਾਲਤਾਂ ਦੇ ਵਿੱਚ ਉਹ ਰਹਿੰਦੀ ਸੀ, ਉਹਨੇ ਕਿਹਾ ਵੀ ਉਹ ਉੱਥੇ ਅਲਕੋਹਲ ਤੇ ਡਰੱਗ ਜਿਹੜੀ ਪ੍ਰੋਹਿਬਿਟਡ ਨਹੀਂ ਸੀ, ਜਿਹਦਾ ਮਤਲਬ ਉੱਥੇ ਕਿ ਕੰਡੀਸ਼ਨ ਸੇਫ ਨਹੀਂ ਸੀ। ਉਹਦਾ ਮੈਂਟਲ ਹੈਲਥ ਇੰਪੈਕਟ ਪਿਆ, ਉਹਨੂੰ ਜਿਹੜੀ PTSD ਹੋ ਗਈ ਤੇ ਆਈਸੋਲੇਸ਼ਨ ਦੇ ਵਿੱਚ ਫਿਰ ਚਲੇਗੀ ਤੇ ਟਰਾਮਾ ਦੇ ਵਿੱਚ ਚਲੇਗੀ। ਕੰਪਨੀ ਨੇ ਐਲੀਗੇਸ਼ਨਸ ਦਾ ਮਨਾ ਕੀਤਾ ਵੀ ਨਹੀਂ, ਇਦਾਂ ਦੀ ਗੱਲਬਾਤ ਨਹੀਂ ਹੋਈ ਤੇ ਜੇ ਕੁਝ ਹੋਇਆ ਇਦਾਂ ਦਾ ਤੇ ਉਹ ਵਰਕ ਆਵਰਸ ਤੋਂ ਬਾਅਦ ਹੋਇਆ, ਵੀ ਉਹਦੇ ਲਈ ਕੰਪਨੀ ਦੀ ਜ਼ਿੰਮੇਵਾਰੀ ਨਹੀਂ ਕਿ ਬਾਅਦ ਚ ਤੁਸੀਂ ਕੀ ਕਰਦੇ ਆ। ਸੋ ਕੰਸਰਨ ਇੱਥੇ ਹਾਈਲਾਈਟ ਕੀਤਾ ਗਿਆ ਹੈ ਕਿ ਰਿਸਕ ਜਿਹੜਾ ਵਾਇਲੈਂਸ ਆ, ਖਾਸ ਕਰਕੇ ਤੁਸੀਂ ਸ਼ਹਿਰ ਦੇ ਨੇੜੇ ਨਹੀਂ ਆ, ਰਿਮੋਟ ਕਿਤੇ ਪਿੰਡ ਦੇ ਵਿੱਚ ਤੁਹਾਡਾ ਕੈਂਪ ਲੱਗਿਆ ਤੇ ਉੱਥੇ ਇਕੱਲੀ ਔਰਤ ਆ ਜਾਂ ਉਹਦੇ ਨਾਲ ਜੋ ਜੋ ਕੁਝ ਹੋ ਸਕਦਾ ਵੀ ਉਹਨੂੰ ਪ੍ਰੋਟੈਕਟ ਕਰਨ ਦੇ ਲਈ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ। ਇਸ ਕਰਕੇ ਹੁਣ ਜਿਹੜਾ ਹੇਲੀ ਮੈਕਲਿਓਡ ਦਾ ਕੇਸ ਆ, 18 ਮਿਲੀਅਨ ਡਾਲਰ ਦਾ ਇਹਨੇ ATCO ਜਿਹੜੀ ਫਰੰਟੈਕ ਕਾਰਪ ਤੇ ਡੈਰਲ ਬ੍ਰਾਇਨ ਟੈਨਟ ਦੇ ਉੱਤੇ ਕੀਤਾ ਹੈ। ਦੇਖੋ ਹੁਣ ਇਸ ਕੇਸ ਦਾ ਕੀ ਫੈਸਲਾ ਹੁੰਦਾ ਹੈ, ਪਰ ਇਹ ਆਪਣੇ ਆਪ ਦੇ ਵਿੱਚ ਬਹੁਤ ਇੱਕ ਇਤਿਹਾਸਕ ਗੱਲਬਾਤ ਆ ਕਿ ਕਿਸੇ ਮੁਲਾਜ਼ਮ ਵੱਲੋਂ ਕੰਪਨੀ ਦੇ ਉੱਤੇ ਏਡਾ ਵੱਡਾ ਲਾ ਸੂਟ ਫਾਈਲ ਕਰਨਾ ਤੇ ਫੈਸਲਾ ਹਾਲਾਂਕਿ ਕੋਰਟ ਦੇ ਵਿੱਚ ਇਹਦਾ ਹੋਊਗਾ ਵੀ ਕੀ ਉਹ ਔਰਤ ਸਹੀ ਕਹਿ ਰਹੀ ਹੈ ਜਾਂ ਦੂਜੇ ਧਿਰ ਜਿਹੜੀ ਆ ਉਹ ਸਹੀ ਕਹਿ ਰਹੀ ਹੈ। ਅਗਲੀ ਖਬਰ Toronto ਦੀ ਇੱਕ ਪੁਲਿਸ ਅਫਸਰ ਬਾਰੇ ਆ। Toronto ਦੇ ਪੁਲਿਸ ਆਫੀਸਰ ਇੰਸਪੈਕਟਰ ਜੋਇਸ ਸ਼ੈਚਰ ਉਹਦਾ ਨਾਂ ਆ। ਉਹਨੂੰ ਕਸੂਰਵਾਰ ਪਾਇਆ ਗਿਆ। ਦੋ ਚਾਰਜ ਉਹਦੇ ਉੱਤੇ ਲੱਗੇ ਸੀ ਕਿ ਉਹਨੇ ਆਪਣੇ ਭਤੀਜੇ ਦੀ ਮਦਦ ਕੀਤੀ ਹੈ ਇੱਕ ਕ੍ਰੈਸ਼ ਸੀਨ ਦੇ ਉੱਤੇ। ਚਾਰਜ ਕੀ ਆ ਕਿ ਉਹਨੇ ਅਸਲ ਦੇ ਵਿੱਚ ਹੋਇਆ ਇਹ ਆ ਕਿ ਇੱਕ ਤੇ ਆਪਣੀ ਨੌਕਰੀ ਤੋਂ ਕੁਤਾਹੀ ਕੀਤੀ ਆ ਤੇ ਜਿਹੜਾ ਇਨਸੀਡੈਂਟ ਵਾਪਰਿਆ ਸੀ ਇਹ 1 ਮਈ 2022 ਨੂੰ ਜਿਹੜੀ ਬਲੇਵਰਡ ਕਲੱਬ ਆ Toronto ਦੇ ਵਿੱਚ, ਉਹਦੇ ਨੇੜੇ। ਇਹ ਜਿਹੜਾ ਸ਼ਾਰਚਰ ਜਿਹੜੀ ਇਹ ਪੁਲਿਸ ਆਫੀਸਰ ਆ, ਉਹਦਾ ਭਤੀਜਾ, ਉਹਦਾ ਨਾਂ ਸੀ ਕੈਲਵਨ, ਉਹਨੇ ਗੱਡੀ ਲਿਆ ਕੇ ਜਿਹੜਾ ਟਰੱਕ ਆ ਇੱਕ ਖੰਭੇ ਦੇ ਵਿੱਚ ਮਾਰਿਆ ਤੇ ਬਿਲਕੁਲ ਕਾਰ ਦੇ ਵਿੱਚ ਵੱਜਦਾ ਵੱਜਦਾ ਬਚਿਆ। ਹੁਣ ਉਹਦੇ ਤੋਂ ਬਾਅਦ ਇਹ ਉਹਨੇ ਕੀ ਕੀਤਾ, ਆਪਣੇ ਭਤੀਜੇ ਦੇ ਲਈ ਇੱਕ ਆਫੀਸਰ ਨੂੰ ਅਰੇਂਜ ਕੀਤਾ ਡਿਵੀਜ਼ਨ ਦੇ ਵਿੱਚੋਂ ਕਿ ਤੂੰ ਉੱਥੇ ਜਾ, ਹਾਲਾਂਕਿ ਉਹ ਉਹਦੇ ਅਧਿਕਾਰ ਖੇਤਰ ਦੇ ਵਿੱਚ ਨਹੀਂ ਆਉਂਦੀ ਸੀ, ਉਹਦੀ ਜੁਰਿਸਡਿਕਸ਼ਨ 'ਚ ਨਹੀਂ ਸੀ, ਕਿਸੇ ਹੋਰ ਇਲਾਕੇ ਦੇ ਵਿੱਚ ਇਹ ਐਕਸੀਡੈਂਟ ਹੋਇਆ ਸੀ। ਉਹਦੇ ਤੋਂ ਬਾਅਦ ਉਹਨੇ ਉਹ ਜਿਹੜੀ ਆਫੀਸਰ ਉੱਥੇ ਗਈ, ਉਹ ਜਿੱਥੇ ਐਕਸੀਡੈਂਟ ਹੋਇਆ ਸੀ, ਕਿਉਂਕਿ ਉਹਨੂੰ ਇਹਨੇ ਕਿਹਾ ਸੀ, ਤੇ ਉਹਦਾ ਜਿਹੜਾ ਬਾਡੀ ਕੈਮਰਾ ਫੁਟੇਜ ਸੀ ਉਹਨੂੰ ਆਫ ਕਰ ਦਿੱਤਾ ਗਿਆ।
ਵੀ ਕਿਉਂਕਿ ਪੁਲਿਸ ਵਾਲਿਆਂ ਦੀ ਵਰਦੀ ਦੇ ਉੱਤੇ ਕੈਮਰੇ ਲੱਗੇ ਹੁੰਦੇ ਆ ਤੇ ਉਹ ਸਾਰਾ ਕੁਝ ਉਹਦੇ 'ਚ ਰਿਕਾਰਡ ਹੋ ਜਾਂਦਾ, ਵੀ ਤਾਂ ਕਿ ਪੁਲਿਸ ਵਾਲੇ ਵੀ ਚਾਹ ਕੇ ਝੂਠ ਨਾ ਬੋਲ ਸਕਣ। ਇਹ ਨੇ ਆਫ ਕਰਵਾ ਦਿੱਤੇ ਉਹਦੀ ਗੱਲਬਾਤ ਦੇ ਦੌਰਾਨ, ਜਿਹੜੀ ਗੱਲਬਾਤ ਪਤਾ ਲੱਗੀ ਆ। ਦੂਜਾ, ਜਦੋਂ ਉੱਥੇ ਇਨਵੈਸਟੀਗੇਸ਼ਨ ਚੱਲਦੀ ਸੀ, ਉਹਦੇ ਭਤੀਜੇ ਦਾ ਐਕਸੀਡੈਂਟ ਉੱਥੇ ਹੋਇਆ, ਉਸ ਤੋਂ ਬਾਅਦ ਪਤਾ ਇਹ ਲੱਗਿਆ ਵੀ ਉੱਥੇ ਸ਼ਰਾਬ ਸੀਗੀ ਉਹਦੇ, ਕੈਲਵਿਨ ਜਿਹਨੇ ਗੱਡੀ ਇਹਦੇ ਭਤੀਜੇ ਨੇ ਮਾਰੀ ਆ, ਉਹਨੇ ਸ਼ਰਾਬ ਪੀਤੀ ਸੀ ਜਾਂ ਉਹ ਇੰਪੇਅਰਡ ਸੀਗਾ ਤੇ ਉਹਨੂੰ ਟਿਕਟ ਦਿੱਤੀ ਕੇਅਰਲੈਸ ਡਰਾਈਵਿੰਗ ਦੀ, ਪਰ ਉਹ ਜਿਹੜੀ ਟਿਕਟ ਸੀਗੀ ਅੱਗੇ ਜਾ ਕੇ ਅਦਾਲਤ ਦੇ ਵਿੱਚ ਡ੍ਰੌਪ ਹੋ ਗਈ। ਜਿਹੜਾ ਇਹਦਾ ਔਰਤ ਦਾ, ਇਹਦਾ ਪੁਲਿਸ ਆਫੀਸਰ ਦਾ ਵਕੀਲ ਆ, ਉਹ ਇਹ ਕਹਿੰਦੇ ਆ ਕਿ ਜਿਹੜਾ ਵਕੀਲ ਉਹਨੇ ਇਹ ਕਹਿ ਰਿਹਾ ਕਿ ਇਹਨੇ ਜਿਹੜਾ ਮਤਲਬ ਜਿਹੜਾ ਉਹ ਕਨਫਲਿਕਟ ਆਫ ਇੰਟਰਸਟ ਸੀ, ਉਹਦੇ ਤਹਿਤ ਇਹਨੇ ਜਾਣਬੁੱਝ ਕੇ ਉਹਦੀ ਮਦਦ ਕੀਤੀ ਆ। ਹੁਣ ਅਗਲੀ 28 ਅਕਤੂਬਰ ਨੂੰ ਹੀਅਰਿੰਗ ਆ, ਇਹਦੇ ਵਿੱਚ ਅਗਲੀ ਗੱਲਬਾਤ ਵਿਸਥਾਰ ਦੇ ਵਿੱਚ ਪਤਾ ਲੱਗੂਗੀ, ਪਰ ਦੋਸ਼ ਸਿੱਧੇ ਸਿੱਧੇ ਜਿਹੜੇ ਉਹਦੇ ਉੱਤੇ, ਪੁਲਿਸ ਆਫੀਸਰ ਦੇ ਉੱਤੇ ਲੱਗ ਰਹੇ ਨੇ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ 'ਚੈਨਲ ਪੰਜਾਬੀ' ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।